ਸਾਰੇ ਇਕੱਠੇ ਬੈਠਿਆ ਪਰ ਹੁਣ ਕੁਝ ਰਾਜਨੀਤਿਕ ਲੋਕਾਂ ਨੇ ਪੁੰਗਾ ਖੜਾ ਕਰਦਾ ਸਾਰਿਆਂ ਨੂੰ ਵੱਖਰੇ ਕਰਨਾ ਸ਼ੁਰੂ ਕਰਤਾ ਵੀ ਲੜਾਓ ਇਹਨਾਂ ਨੂੰ ਇਹਨਾਂ ਦੇ ਪੁੱਤ ਮਰਵਾਓ ਆਪਸ ਵਿੱਚ ਮਰਨ ਅਸੀਂ ਬਗਾਨੇ ਕਿਹਦੇ ਜਾਤਾਂ ਪਾਤਾਂ ਦੇ ਰੋਲੇ ਕੌਣ ਪਾਉਂਦਾ ਰਾਜਨੀਤਿਕ ਕੌਣ ਆਪਾਂ ਨੂੰ ਵੰਡ ਰਿਹਾ ਉਹ ਕਿਉਂਕਿ ਜਿੱਦਣ ਤੁਸੀਂ ਆਪਾਂ ਪਹਿਚਾਨਗੇ ਨਾ ਤੁਸੀਂ ਦਿਹਾੜੀ ਨਹੀਂ ਜਾਓਗੇ ਰਾਜੇ ਬਣੋਗੇ ਕੋਈ ਨਹੀਂ ਚਾਹੁੰਦਾ ਕੋਈ ਤਰੱਕੀ ਕਰੇ ਕਿਸੇ ਗਵਾਂਢੀ ਦਾ ਪੁੱਤ ਪੜ੍ਹ ਲਿਖ ਜਾਵੇ ਤੇ ਆਪਾਂ ਕਹਿ ਦਿੰਨੇ ਨਾਨਕ ਨਾਮ ਅੰਦਰੋਂ ਤੇ ਕੀ ਦਾ ਵੀੜਾ ਹੀ ਕਰਕੇ ਦੇ ਚੰਗਾ ਉਤੋਂ ਤੋਂ ਕਹਿੰਦੇ ਸੋ ਸਾਧ ਸੰਗਤ ਜੀ ਇਹ ਸਚਾਈ ਹੈ ਇਹ ਜਕਾਰਾ ਸਹੀ ਲੱਗਾ ਪਤਾ ਕਿਉਂ ਜਕਾਰਾ ਲਾਈਦਾ ਚੜ੍ਹਦੀ ਕਲਾ ਤੇ ਸੱਚ ਤੇ ਲੱਗਾ ਵੀ ਸਚਾਈ ਜੀ ਉਤੋਂ ਤੋਂ ਆਪਾਂ ਸਾਰੇ ਕਹਿੰਦੇ ਤੁਹਾਡਾ ਭਲਾ ਹੋਵੇ ਰੱਬ ਬਹੁਤਾ ਦੇਵੇ ਪਰ ਅੰਦਰੋਂ ਨਹੀਂ ਕਹਿੰਦੇ ਅੰਦਰੋਂ ਆਪਾਂ ਅਗਲਾ 10 ਕਦਮ ਚੱਲ ਜਾਂਦਾ ਤੇ ਆਪਾਂ ਕੀ ਦਾ ਰੱਬ ਕਰਕੇ ਦਾ ਕੰਮ ਵਿਗੜ ਜੇ ਇਹ ਕੋੜੀ ਸਚਾਈ ਹੈ ਤੇ ਮੇਰੇ ਮਹਿਬੂਬ ਨੇ ਇੰਨਾ ਪਿਆਰ ਵੰਡਿਆ ਉਹ ਕਹਿੰਦੇ ਇਥੇ ਸਹਣ ਨਾਈ ਵੀ ਉਧਰ ਗਿਆ ਤੇ ਰਤਬਾ ਪਾਇਆ ਧੰਨੇ ਨੇ ਏਕ ਏਕ ਅੱਖਰ ਬਾਣੀ ਦਾ ਬਿਖਰੇ ਹੋਏ ਹੀਰੇ ਪੰਨੇ